ਬਟਾਲਾ ਕਾਦੀਆਂ ਰੋਡ ਤੇ ਇੱਕ ਗੰਦੇ ਨਾਲੇ ਤੋਂ ਨੌਜਵਾਨ ਦੀ ਲਾਸ਼ ਮਿਲਣ ਕਾਰਨ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ ਸਥਾਨਕ ਪੁਲਿਸ ਨੂੰ ਦੁਪਹਿਰ 12 ਵਜੇ ਸੂਚਨਾ ਮਿਲੀ ਕਿ ਇੱਕ ਨੌਜਵਾਨ ਦੀ ਲਾਸ਼ ਰਜਾਈ ਵਿੱਚ ਲਪੇਟ ਕੇ ਗੰਦੇ ਨਾਲੇ ਵਿੱਚ ਪਈ ਮਿਲੀ ਹੈ ਜਿਸ ਤੇ ਪੁਲਿਸ ਤੁਰੰਤ ਹਰਕਤ ਵਿੱਚ ਆ ਗਈ ਗੰਦੇ ਨਾਲੇ ਤੋਂ ਨੌਜਵਾਨ ਦੀ ਲਾਸ਼ ਬਾਹਰ ਕੱਢੀ ਗਈ ਲਾਸ਼ ਦੀ شناخت ਸਾਹਿਲ ਪੁੱਤਰ ਜੀਤਾ ਵਾਸੀ ਵਾਲਮੀਕੀ ਮੁਹੱਲਾ ਕਾਦੀਆਂ ਵੱਜੋਂ ਹੋਈ ਔਰ ਇਸ ਦੀ ਉਮਰ ਕਰੀਬ 24 ਸਾਲ ਦੱਸੀ ਜਾ ਰਹੀ ਹੈ ਮ੍ਰਿਤਕ ਦੀ ਮਾ ਪੰਮੀ ਨੇ ਦੱਸਿਆ ਕਿ ਉਸਦੇ ਪੁੱਤਰ ਨੂੰ ਉਸਦੇ ਦੋ ਦੋਸਤ ਕੱਲ ਦੁਪਹਿਰ 1 ਵਜੇ ਆਪਣੇ ਨਾਲ ਲੈ ਗਏ ਸਨ ਕੱਲ ਜਦੋਂ ਉਹ ਦੇਰ ਰਾਤ ਘਰ ਵਾਪਸ ਨਹੀਂ ਆਇਆ ਤਾਂ ਉਸ ਦੀ ਭਾਲ ਉਹਨਾਂ ਨੇ ਆਪਣੇ ਤੌਰ ਤੇ ਸ਼ੁਰੂ ਕਰ ਦਿੱਤੀ ਪਰ ਸਾਹਿਲ ਦਾ ਕੁਝ ਪਤਾ ਨਹੀਂ ਲੱਗਿਆ ਅੱਜ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਉਹਨਾਂ ਦੇ ਪੁੱਤਰ ਦੀ Laash Sheller ਦੇ ਨੇੜੇ ਗੰਦੇ ਨਾਲੇ ਤੋਂ ਬਰਾਮਦ ਹੋਈ ਹੈ ਮ੍ਰਿਤਕ ਦੇ ਪਿਤਾ ਜੀਤਾ ਅਤੇ ਮਾ ਪੰਮੀ ਤੁਰੰਤ ਮੌਕੇ ਤੇ ਪਹੁੰਚ ਗਏ Laash ਦੇ ਚਿਹਰੇ ਤੇ ਸੱਟਾਂ ਲੱਗੀਆਂ ਸਨ ਅਤੇ ਨੱਕ ਚੋਂ ਖੂਨ ਨਿਕਲਿਆ ਸੀ ਸਥਾਨਕ ਐਸਐਚਓ ਸ਼੍ਰੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ Laash kabze vich le layi hai ate is nu postmortem de layi Batala bheja ja reha hai. ਪਤਾ ਕੀ ਆਜ ਕਰੋ? ਕਰੋ ਕੱਲ ਦਾ ਕੀ ਆ? 1:30 ਵਜੇ ਦਾ। ਕੀ ਕਹਿ ਗਿਆ? ਪਤਾ ਨਹੀਂ ਮੈਨੂੰ ਮੈਂ ਤੇ ਕੰਮ ਤੇ ਗਈ। ਤੂੰ ਵੇਖ ਤੂੰ ਤੇ ਵਸਾ ਨਹੀਂ ਕਾਂਦੀ ਹੁੰਦੀ। ਮੈਂ ਵਸਾ ਨਹੀਂ ਕਾਂਦੀ ਮੈਨੂੰ ਨਹੀਂ ਪਤਾ। ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ ਨਾਲ ਤਿੰਨ ਜਨੇ ਮੁੰਡੇ ਉਹਦੇ ਨਾਲ ਆਪ ਤਾਂ ਹੋਇਆ ਕਿ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਇਆ। ਕਿਹੜੇ ਇਹਨੂੰ ਨੇ ਪਤਾ ਕਿਤੇ ਜਾ ਡਾ ਨਾਂ ਦਾ ਸੂਮੀ ਤੇ ਨਾਲ ਕੁੱਟਾਈ ਮੈਂ ਇਹਨਾਂ ਨੂੰ ਰਾਤ ਦੀ ਕਹਿ ਨਹੀਂ ਮੇਰਾ ਮੁੰਡਾ ਲੱਭ ਕੇ ਲਿਆ ਦੋ ਮੇਰਾ ਮੁੰਡਾ ਲੱਭ ਕੇ ਲਿਆ ਦੋ ਜੀ ਤਾਂ ਮੇਰਾ ਨਾਂ ਸੋਹਲ ਇਹਦੇ ਨਾਲ ਫੇਰ ਕੱਲ ਦਾ 3 ਵਜੇ ਦਾ ਗਿਆ ਕਰੋ ਖੜਿਆ ਕਿੱਲੇ ਕਿੱਲੇ ਉਹਨਾਂ ਦਾ ਨਾਮ ਦੋ ਖੜਿਆ ਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ ਕਿੰਨੇ ਵਜੇ ਦਾ ਗਿਆ ਕਰੋ ਇਹ 2 3 ਵਜੇ ਦਾ ਗਿਆ ਕਰੋ ਰਾਤ ਕਰ ਗਿਆ ਰਾਤ ਕਰਨੀ ਆ ਸਾਰੇ ਇਹ ਪੁੱਛਿਆ ਨਹੀਂ ਸਾਰੇ ਬਾਕੀ ਬਾਕੀ ਆ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਚੁਕੇ ਆ ਕਿਉਂਕਿ ਆਈ ਬਾਅਦ ਚ ਰਿਪੋਰਟ ਤੱਦ ਕਰਨੀ ਵੀ 24 ਘੰਟੇ ਦੇ ਅੰਦਰ ਅੰਦਰ ਕਰਦਨੇ ਆ ਜੇ ਕਰੋ ਦੱਸ ਮੈਂ ਸੁਣਨੇ ਖੜਿਆ ਹਾਂ ਖੜਿਆ ਕਰੋ ਤਾਸ ਕਿੱਥੋਂ ਮਿਲਿਆ ਘਰੋਂ ਦੇ ਤਿੰਨੇ ਭੱਜੇ ਆ ਇੱਧਰ ਫੋਨ ਕਰਾਦੇ ਹੋ ਸਮੀਤ ਤੇ ਇੱਧਰ ਸਮਾਨ ਲੈ ਕੇ ਤਿੰਨੇ ਭੱਜੇ ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ ਜੀ ਇੱਕ ਰਿਕਵੈਸਟ ਹੈ ਇਹ ਕਿੱਥੋਂ ਮੈਂ ਹਾਂਜੀ ਇਹ ਇੱਥੋਂ ਹੀ ਆਨੂੰ ਮਿਲਿਆ ਮੈਂ ਕੰਮ ਦਵਾਇਆ ਹੁਣ ਮੈਨੂੰ ਦੱਸਿਆ ਕਿਵੇਂ ਪੀਓ ਤੇ ਲਾਸ਼ ਕੇ ਦੀ ਪਈ ਆਣ ਕੇ ਵੇਖ ਲੋ ਜੀ ਜੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਵਾਦੂਚ ਮਹੱਲਾ ਜੀ ਡੈਡ ਬੋਡੀ ਮਿਲੀ ਹੈ ਕਿ ਸਾਨੂੰ ਮੇ ਰੋੜਾ ਆਪਣੇ ਦੁਰਗਾ ਲਾਗੇ ਇਹ ਇਰੇ ਹੀ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਦੇਖ ਕੇ ਜੋ ਵੀ ਇਹਦਾ ਬੰਦ ਕਾਰਵਾਈ ਕਰਾਂਗੇ ਦੇਖ ਰਹੇ ਆਦਾ ਪੋਸਟਮਾਰਡ ਕਰਾਵਾ ਕੇ ਪਤਾ ਲੱਗੇਗਾ ਕਿ ਹਾਲਾਤ ਵਾਜਿਏ ਇਹ ਮੌਤ ਹੋਈ ਹੈ ਅਜੇ ਕੁਝ ਨਹੀਂ ਅਜੇ ਤਾਂ ਐਡੀਸ਼ਨਲ ਜੇ ਆਈਆਂ ਤਾਂ ਸਮੇਂ ਦੇਖ ਕੇ ਜੋ ਵੀ ਬਣਦੀ ਹੋ ਕਾਰਵਾਈ ਕਰਾ